ਲੰਘੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ, ਉਸ ਬਾਰੇ ਬਹੁਤ ਸਾਰੀਆਂ ਟਿੱਪਣੀਆਂ ਹੁਣ ਤੱਕ ਹੋ ਰਹੀਆਂ ਨੇ ਔਰ ਉਹਦੇ ਵਿੱਚ ਇੱਕ ਵੱਡੀ ਟਿੱਪਣੀ ਬੀਬੀ ਕਿਰਨਜੋਤ ਕੌਰ ਦੀ ਵੀ ਸਾਹਮਣੇ ਆਉਂਦੀ ਹੈ, ਜਿੱਥੇ ਉਹ ਅੰਤ ਦੇ ਵਿੱਚ ਇਹ ਲਿਖ ਦਿੰਦੇ ਆ ਕਿ ਇਹ ਹੁਕਮਨਾਮਾ ਕਿਤੋਂ ਲਿਖਿਆ ਲਿਖਾਇਆ ਲੱਗਦਾ ਹੈ ਜਾਂ ਇਹ ਲੱਗਦਾ ਕਿ ਕਿਤੋਂ ਲਿਖਿਆ ਲਿਖਾਇਆ ਆਇਆ ਹੈ। ਹੁਣ ਇਹ ਟਿੱਪਣੀ ਜਿਹੜੀ ਹੈ ਉਹ ਆਪਣੇ ਆਪ 'ਚ ਮਲਟੀ ਡਾਇਮੈਂਸ਼ਨਲ ਮੰਨੀ ਜਾ ਸਕਦੀ ਹੈ। ਇਹਦੇ ਬਹੁਤ ਸਾਰੇ ਆਧਾਰ ਹੋ ਸਕਦੇ ਨੇ, ਇਹਦੇ ਬਹੁਤ ਸਾਰੇ ਜਵਾਬ ਹੋ ਸਕਦੇ ਨੇ। ਇਹਨਾਂ ਜਵਾਬਾਂ ਨੂੰ ਜਾਣਨ ਵਾਸਤੇ ਹੀ ਹੁਣ ਇਸ ਵੇਲੇ ਸਸੋ ਪੰਜ ਮੱਚੀ ਹੋਈ ਹੈ ਔਰ ਅੱਜ ਇਸ ਬਾਰੇ ਹੀ ਗੱਲਬਾਤ ਕਰਾਂਗੇ, ਇਸ ਪੂਰੇ ਮਸਲੇ ਬਾਰੇ, ਇਸ ਹੁਕਮਨਾਮੇ ਬਾਰੇ, ਦੋ ਦਸੰਬਰ ਦੇ ਫੈਸਲੇ ਬਾਰੇ, ਸਰਪ੍ਰਸਤੀ ਬਾਰੇ ਗੱਲਬਾਤ ਕਰਦੇ ਹਾਂ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਹੋਣਾ ਨਾਲ। Oneindia Punjabi ਤੇ ਸਾਡੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਜੁੜ ਚੁੱਕੇ ਨੇ। ਕਰਨੈਲ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਰਨੈਲ ਸਿੰਘ ਜੀ, ਕੱਲ ਜਿਹੜਾ ਹੁਕਮਨਾਮਾ ਜਾਰੀ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜੇ ਆਪਾਂ ਉਸ ਬਾਰੇ ਗੱਲ ਕਰੀਏ, ਤੁਸੀਂ ਓਵਰਆਲ ਉਸ ਹੁਕਮਨਾਮੇ ਨੂੰ ਕਿਵੇਂ ਦੇਖਦੇ ਹੋ ਪਹਿਲਾਂ ਤਾਂ ਇਹੀ?
ਦੇਖੋ ਜੀ, ਉਹ ਹੁਕਮਨਾਮਾ ਸਵੇ ਵਿਰੋਧੀ ਏ ਔਰ ਪੰਥਕ ਮਰਜ਼ਾਦਾ ਦੇ ਬਿਲਕੁਲ ਉਲਟ ਏ, ਪਰ ਕਿਉਂਕਿ ਜਿਹੜੇ ਹਾਲਾਤਾਂ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਗਾਇਆ ਗਿਆ, ਉਹਨਾਂ ਤੋਂ ਇਹੋ ਹੀ ਆਸ ਕੀਤੀ ਜਾ ਸਕਦੀ ਸੀ।
ਹੂੰ ਜੀ।
ਉਹਨਾਂ ਨੇ ਗੋਲਮੋਲ ਜੀ ਗੱਲ ਕਰਕੇ ਤੇ ਸਾਰਿਆਂ ਨੂੰ ਇੱਕ ਇੱਕ ਲਾਈਨ ਦੇ ਵਿੱਚ ਹੀ ਖੜਾ ਕਰ ਦਿੱਤਾ, ਜਦੋਂ ਕਿ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਹੈ ਉਹਦੇ ਵਿੱਚ ਸਪਸ਼ਟ ਤੌਰ ਤੇ ਸੀ ਕਿ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ, ਉਹ ਕੌਮ ਦੀ ਜਾਂ shiromani akali dal ਦੀ ਅਗਵਾਈ ਕਰਨ ਦੇ ਕਾਬਿਲ ਨਹੀਂ ਰਹੀ।
ਹੂੰ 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 ਹੂੰ
ਨਵੀਂ ਲੀਡਰਸ਼ਿਪ ਦੇ ਉਭਾਰ ਲਈ, ਨਵੀਂ ਲੀਡਰਸ਼ਿਪ ਲਈ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ।
ਹੂੰ ਹੂੰ
ਤਾਂ ਉਹ ਇੱਕ ਜ਼ਿੰਮੇਵਾਰੀ ਪੰਜ ਮੈਂਬਰੀ ਕਮੇਟੀ ਦੀ ਲਗਾਈ ਸੀ, ਉਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ।
ਹੂੰ
ਸੋ ਗੁਨਾਹਗਾਰਾਂ ਦੇ ਨਾਲ ਉਹਨਾਂ ਨੂੰ ਵੀ ਖੜੇ ਕਰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਨ੍ਹਾਂ ਦਾ ਕੋਈ ਗੁਨਾਹ ਹੀ ਨਹੀਂ ਹੈਗਾ।
ਹੂੰ ਹੂੰ ਮੈਂ ਨਾਲ ਇਹ ਵੀ ਲਿਖ ਦਿੱਤਾ ਗਿਆ ਕਿ ਕੋਈ ਵੀ ਧੜਾ ਜਾਂ ਕਮੇਟੀ ਆਪਣੀ ਸਰਪ੍ਰਸਤੀ ਨਾ ਸਮਝੇ ਅਕਾਲ ਤਖਤ ਸਾਹਿਬ ਦੇ ਨਾਲ। ਮਤਲਬ ਇਹ ਇਹ ਤਾਂ ਇੱਕ ਵੱਖਰਾ ਹੀ ਮੁੱਦਾ ਖੜਾ ਹੋ ਗਿਆ, ਨਹੀਂ?
ਇਹ ਤਾਂ ਕੋਈ ਅਧਿਕਾਰ ਹੀ ਨਹੀਂਗਾ।
ਹੂੰ
ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਇਹ ਗੜਗੱਜ ਸਾਹਿਬ ਨੂੰ ਪੜ੍ਹਨਾ ਚਾਹੀਦਾ ਸੀ shiromani akali dal ਦਾ ਇਤਿਹਾਸ।
ਹੂੰ ਹੂੰ
ਜਦੋਂ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ shiromani akali dal ਹੋਂਦ ਵਿੱਚ ਆਇਆ ਤਾਂ ਪਹਿਲੀ ਅਰਦਾਸ ਹੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋਈ ਹੈ।
ਹੂੰ ਹੂੰ
ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਹੀ ਤਾਂ akali dal ਦਾ ਗਠਨ ਹੋਇਆ, ਤੇ akali dal ਨੂੰ ਅਕਾਲ ਤਖਤ ਸਾਹਿਬ ਤੋਂ ਕਿਵੇਂ ਨਿਖੇੜਿਆ ਜਾ ਸਕਦਾ?
ਜੀ। ਹੂੰ
ਅਕਾਲ ਹੀ ਅਕਾਲ ਦੇ ਪੁਜਾਰੀ ਨੇ, ਕਿਸੇ ਵਿਅਕਤੀ ਦੇ ਪੁਜਾਰੀ ਤਾਂ ਹੈ ਨਹੀਂ ਇਹ।
ਹੂੰ
ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ।
ਔਰ ਵੱਡੀ ਗੱਲ ਇਹ ਵੀ ਹੈ ਕਿ ਜਦੋਂ ਦੋ ਵੱਡੀ ਗੱਲ ਇਹ ਵੀ ਹੈ ਕਿ ਜਿਹੜਾ ਦੋ ਦਸੰਬਰ ਵਾਲਾ ਹੁਕਮਨਾਮਾ ਸੀ, ਉਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਆਧਾਰ ਤੇ ਹੀ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਉਸ ਸਮੇਂ ਦੀ ਬਣੀ ਸੀ।
ਦੇਖੋ, ਇਹਨੂੰ ਆਪ ਤਾਂ ਇਹ ਮੰਨ ਗਏ ਨੇ।
ਹੂੰ
ਕੱਲ ਦੇ ਜੋ ਉਹਨਾਂ ਦਾ ਸੰਦੇਸ਼ ਪੜ੍ਹੋ, ਉਹਦੇ ਚ ਕਹਿੰਦੇ ਜੀ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਹੁਕਮਨਾਮਾ ਜੇ ਕੋਈ ਧਿਰ ਇਨ ਬਿਨ ਲਾਗੂ ਨਹੀਂ ਕਰਨਾ ਚਾਹੁੰਦੀ ਤਾਂ ਉਹਨੂੰ ਮੁਬਾਰਕ।
ਜੀ ਜੀ ਹੂੰ
ਤੇ ਉਹ ਆਪਣੀ ਸਿਆਸਤ ਆਪਣੇ ਹਿਸਾਬ ਨਾਲ ਕਰੇ।
ਜੀ।
ਤੇ ਇਹ ਆਪਣੇ ਆਪ ਵਿੱਚ ਕਿੰਨੀ ਬੇਵੱਸੀ ਵਾਲੀ ਗੱਲ ਏ ਕਿ ਤੁਸੀਂ ਮੰਨ ਵੀ ਰਹੇ ਹੋ ਕਿ ਦੋ ਦਸੰਬਰ ਦੇ ਹੁਕਮਨਾਮੇ ਨੂੰ ਇੱਕ ਧਿਰ ਮੰਨ ਨਹੀਂ ਰਹੀ।
ਹੂੰ ਹੂੰ
ਅਜੇ ਅਸੀਂ ਤਾਂ ਅੱਗੇ ਜਾ ਕੇ ਪ੍ਰੋਸੈਸ ਦੇ ਵਿੱਚ ਆਉਣਾ ਹੈ ਨਾ, ਉਹ ਤਾਂ ਪ੍ਰੋਸੈਸ ਉਹਨਾਂ ਨੇ ਆਪਣੇ ਆਪ ਉਲੰਘਣਾ ਕਰਕੇ, ਵਾਇਲੇਸ਼ਨ ਕਰਕੇ ਹੁਕਮਨਾਮੇ ਦੀ, ਉਹਨਾਂ ਨੇ ਉਹ ਸਾਰਾ ਤਿਆਰ ਕਰ ਲਿਆ ਢਾਂਚਾ।
ਹੂੰ ਹੂੰ ਹੂੰ
ਤੇ ਉਹ ਉਹ ਇਹ ਤਾਂ ਉਹਨਾਂ ਨੂੰ ਸਪਸ਼ਟ ਕਹਿਣਾ ਚਾਹੀਦਾ ਸੀ ਜਿਹੜੇ ਭੰਗੌੜੇ ਹੋਏ ਨੇ ਹੁਕਮਨਾਮੇ ਤੋਂ, ਤੇ ਉਹਨਾਂ ਨੂੰ ਕਹਿਣ ਦੀ ਬਜਾਏ ਉਹਨਾਂ ਨੇ ਗੋਲਮੋਲ ਜਿਹੀ ਗੱਲ ਕਰਤੀ।
ਜੀ।
ਮੈਂ ਤਾਂ ਹੀ ਕਿਹਾ ਨਾ ਕਿ ਉਹਨਾਂ ਨੇ ਇੱਕ ਬਾਲ ਸੁੱਟ ਦਿੱਤੀ, ਉਹਦੇ ਆਪਣੇ ਹਿਸਾਬ ਨਾਲ ਉਹਨੂੰ ਠੁੱਡੇ ਮਾਰੀ ਜਾਓ ਤੇ ਉਹਦੇ ਅਰਥ ਕੱਢੀ ਜਾਓ।
ਹੂੰ ਹੂੰ ਅੱਛਾ, ਕਰਨੈਲ ਸਿੰਘ ਜੀ, ਬੀਬੀ ਕਿਰਨਜੋਤ ਕੌਰ ਨੇ ਇੱਕ ਪੋਸਟ ਸਾਂਝੀ ਕੀਤੀ ਔਰ ਉਹਦੇ ਵਿੱਚ ਉਹਨਾਂ ਨੇ ਅੰਤ ਵਿੱਚ ਨਾ ਇੱਕ ਖਦਸ਼ਾ ਜਤਾਇਆ ਕਿ ਐਂ ਲੱਗਦਾ ਹੈ ਇਹ ਹੁਕਮਨਾਮਾ ਕਿਤੋਂ ਲਿਖਿਆ ਲਿਖਾਇਆ ਆਇਆ। ਕੀ ਤੁਹਾਨੂੰ ਵੀ ਐਂ ਲੱਗਦਾ?
ਬਿਲਕੁਲ ਸੌ ਪਰਸੈਂਟ ਚੰਡੀਗੜ੍ਹ ਤੋਂ ਆਇਆ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਤੋਂ ਆਇਆ ਔਰ ਸੈਕਟਰ ਨੌ ਦੋ ਸੌ ਛਪੰਜਾ ਨੰਬਰ ਕੋਠੀ ਤੋਂ ਆਇਆ, ਜਿੱਥੋਂ ਹਮੇਸ਼ਾ ਆਉਂਦੇ ਰਹੇ ਨੇ ਉੱਥੋਂ ਹੀ ਇਹ ਆਇਆ।
ਹੂੰ ਅੱਛਾ। ਹੂੰ ਹੂੰ ਮਤਲਬ ਇਹ ਮੰਨ ਲਈਏ ਕਿ ਜੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਗਿਆ ਤੇ ਉਹਦੇ ਪਿੱਛੇ ਕਾਰਨ ਇਹੀ ਸੀ ਕਿ ਦੋ ਦਸੰਬਰ ਵਾਲਾ ਫੈਸਲਾ ਕਿਸੇ ਸਮੇਂ ਤੇ ਨਲੀਫਾਈ ਕਰਨਾ ਸੀ, ਖਤਮ ਕਰਨਾ ਸੀ।
ਉਹ ਦੇਖੋ ਕਿ ਗਿਆਨੀ ਕੁਲਦੀਪ ਸਿੰਘ ਨੂੰ ਲਿਆਉਣ ਦਾ ਔਰ ਮਕਸਦ ਕੀ ਸੀ?
ਹੂੰ
ਇੱਕ ਜਥੇਦਾਰ ਸਾਹਿਬਾਨ ਜਿਹੜੇ ਇਸ ਵੇਲੇ ਮੌਜੂਦਾ ਹੈੱਡ ਗ੍ਰੰਥੀ ਨੇ, ਤੇ ਉਹ ਅਕਾਲ ਤਖਤ ਸਾਹਿਬ ਦੀ ਸੇਵਾ ਕਿਉਂ ਨਹੀਂ ਨਿਭਾ ਸਕਦੇ ਗਿਆਨੀ ਰਘਬੀਰ ਸਿੰਘ?
ਹੂੰ ਹੂੰ
ਜੇ ਉਹ ਹੈੱਡ ਗ੍ਰੰਥੀ ਦੇ ਕਾਬਲ ਨੇ, ਦਰਬਾਰ ਸਾਹਿਬ ਦੇ ਸਭ ਤੋਂ ਪਵਿੱਤਰ ਸਥਾਨ ਦੀ, ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਹ ਵੱਡੀ ਪਦਵੀ, ਜੇ ਉੱਥੇ ਉਹ ਬਿਰਾਜਮਾਨ ਹੋ ਕੇ ਸੇਵਾ ਕਰ ਸਕਦੇ ਆ, ਤਾਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾਵਾਂ ਕਿਉਂ ਨਹੀਂ ਨਿਭਾ ਸਕਦੇ?
ਹੂੰ ਹੂੰ ਜੀ।
ਮਤਲਬ ਇਹ ਆ ਕਿ ਪਿਕ ਐਂਡ ਚੂਜ਼ ਕੀਤਾ ਜਾਂਦਾ, ਪਹਿਲਾਂ ਵੀ ਕੀਤਾ ਗਿਆ, ਹੁਣ ਵੀ ਕੀਤਾ ਜਾ ਰਿਹਾ।
ਹੂੰ ਤੁਸੀਂ ਹੁਣ ਕਿਵੇਂ ਦੇਖਦੇ ਹੋ ਪੰਜ ਮੈਂਬਰੀ ਕਮੇਟੀ ਦਾ ਭਵਿੱਖ? ਕਿਉਂਕਿ ਹੁਣ ਤਾਂ ਹੁਕਮਨਾਮਾ ਵੀ ਜਾਰੀ ਹੋ ਗਿਆ, ਪੰਜ ਮੈਂਬਰੀ ਕਮੇਟੀ ਹੁਣ ਤੁਹਾਡੇ ਹਿਸਾਬ ਨਾਲ ਕੀ ਕਰ ਸਕਦੀ ਹੈ ਅੱਗੇ?
ਦੇਖੋ, ਇਹ ਤਾਂ ਉਹ ਗੱਲ ਇਹ ਆ ਕਿ ਪੰਜ ਮੈਂਬਰੀ ਕਮੇਟੀ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਨੇ ਨਿੰਨਿਆਨਵੇਂ ਪਰਸੈਂਟ ਜ਼ਿੰਮੇਵਾਰੀ ਨਿਭਾਤੀ, ਇੱਕ ਪਰਸੈਂਟ ਜਿਹੜੀ ਗਿਆਰਾਂ ਅਗਸਤ ਨੂੰ ਬਾਕੀ ਰਹਿ ਗਈ ਏ ਪ੍ਰਧਾਨ ਦੀ ਚੋਣ ਦੀ, ਉਹਨਾਂ ਨੇ ਪੂਰੀ ਕਰ ਦੇਣੀ ਹੈ।
ਹੂੰ ਹੂੰ ਹੂੰ
ਉਹ ਆਪਣੀ ਜ਼ਿੰਮੇਵਾਰੀ ਤੋਂ ਉਹਨਾਂ ਨੇ ਜੋ ਉਹਨਾਂ ਨੂੰ ਜ਼ਿੰਮੇਵਾਰੀ ਲਗਾਈ ਗਈ ਉਹਨਾਂ ਨੇ ਬਾਖੂਬੀ ਨਿਭਾਈ ਹੈ।
ਕਰਨੈਲ ਸਿੰਘ ਜੀ, ਪੰਦਰਾਂ ਲੱਖ ਲੋਕਾਂ ਨੂੰ ਜੋੜਨ ਦਾ ਦਾਅਵਾ ਜਿਹੜਾ ਕੀਤਾ ਗਿਆ ਹੈ, ਉਹਦੇ ਵਿੱਚ ਜੇ ਪੰਦਰਾਂ ਲੱਖ ਲੋਕ ਹੁਣ ਇਹ ਨਹੀਂ ਪੁੱਛਣਗੇ ਕਿ ਪਹਿਲਾਂ ਤਾਂ ਚਲੋ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਸੀਗੀ ਤੇ ਹੁਣ ਹੈ ਨਹੀਂ ਗੀ, ਤੇ ਹੁਣ ਅਸੀਂ ਫਿਰ ਕਿਹਦੇ ਵੱਲ ਜਾਈਏ?
ਦੇਖੋ ਜੀ, ਕੋਈ ਕਿਸੇ ਕੋਲੋਂ ਸਰਪ੍ਰਸਤੀ ਖੋਹ ਸਕਦਾ ਜੀ?
ਹੂੰ
ਇੱਕ ਬੱਚਾ ਜਿਹੜਾ ਹੈ ਉਹਨੂੰ ਇੱਕ ਪਿਓ ਦਾ ਨਾਂ ਦਿੱਤਾ ਜਾਂਦਾ ਹੈ ਕਿ ਆਹ ਤੇਰਾ ਫਾਦਰ ਏ, ਤੇ ਉਹ ਕਿਤੇ ਪਿਓ ਦਾ ਨਾਂ ਬਦਲਿਆ ਜਾ ਸਕਦਾ?
ਹੂੰ ਹੂੰ
ਸ੍ਰੀ ਅਕਾਲ ਤਖਤ ਸਾਹਿਬ ਸਿੱਖ ਲਈ ਇੱਕ ਸਭ ਤੋਂ ਪਵਿੱਤਰ ਸਥਾਨ ਹੈ ਸਾਡਾ, ਔਰ ਉਹਦੇ ਅੱਗੇ ਨਤਮਸਤਕ ਆਮ ਸਿੱਖ ਵੀ ਹੁੰਦਾ ਹੈ।
ਜੀ।
ਹਰ ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ ਉਹ ਨਤਮਸਤਕ ਹੁੰਦਾ।
ਹੂੰ
ਅਕਾਲ ਤਖਤ ਸਾਹਿਬ ਦੀ ਰੌਸ਼ਨੀ ਦੇ ਵਿੱਚ ਮੀਰੀ ਤੇ ਪੀਰੀ ਦਾ ਸਿਧਾਂਤ ਏ, ਉਹਦੇ ਤੇ ਪਹਿਰੇਦਾਰ ਬਣਦਾ।
ਹੂੰ ਜੀ।
ਸੋ ਪਿਓ ਪੁੱਤ ਦਾ ਰਿਸ਼ਤਾ, ਮੱਛੀ ਤੇ ਪਾਣੀ ਦਾ ਜਿਵੇਂ ਰਿਸ਼ਤਾ ਹੁੰਦਾ ਨਾ, ਸਿੱਖ ਦਾ ਅਕਾਲ ਤਖਤ ਸਾਹਿਬ ਨਾਲ ਉਹੋ ਜਿਹਾ ਰਿਸ਼ਤਾ।
ਹੂੰ ਜੀ, ਠੀਕ ਹੈ, ਬਹੁਤ ਸ਼ੁਕਰੀਆ ਕਰਨੈਲ ਸਿੰਘ ਜੀ।
ਧੰਨਵਾਦ ਜੀ, ਧੰਨਵਾਦ।
ਲੱਗੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ, ਉਸ ਬਾਰੇ ਬਹੁਤ ਸਾਰੀਆਂ ਟਿੱਪਣੀਆਂ ਹੁਣ ਤੱਕ ਹੋ ਰਹੀਆਂ ਨੇ ਔਰ ਉਹਦੇ ਵਿੱਚ ਇੱਕ ਵੱਡੀ ਟਿੱਪਣੀ ਬੀਬੀ ਕਿਰਨਜੋਤ ਕੌਰ ਦੀ ਵੀ ਸਾਹਮਣੇ ਆਉਂਦੀ ਹੈ, ਜਿੱਥੇ ਉਹ ਅੰਤ ਦੇ ਵਿੱਚ ਇਹ ਲਿਖ ਦਿੰਦੇ ਆ ਕਿ ਇਹ ਹੁਕਮਨਾਮਾ ਕਿਤੋਂ ਲਿਖਿਆ ਲਿਖਾਇਆ ਲੱਗਦਾ ਹੈ ਜਾਂ ਇਹ ਲੱਗਦਾ ਕਿ ਕਿਤੋਂ ਲਿਖਿਆ ਲਿਖਾਇਆ ਆਇਆ ਹੈ। ਹੁਣ ਇਹ ਟਿੱਪਣੀ ਜਿਹੜੀ ਹੈ ਉਹ ਆਪਣੇ ਆਪ 'ਚ ਮਲਟੀ ਡਾਇਮੈਂਸ਼ਨਲ ਮੰਨੀ ਜਾ ਸਕਦੀ ਹੈ। ਇਹਦੇ ਬਹੁਤ ਸਾਰੇ ਆਧਾਰ ਹੋ ਸਕਦੇ ਨੇ, ਇਹਦੇ ਬਹੁਤ ਸਾਰੇ ਜਵਾਬ ਹੋ ਸਕਦੇ ਨੇ। ਇਹਨਾਂ ਜਵਾਬਾਂ ਨੂੰ ਜਾਣਨ ਵਾਸਤੇ ਹੀ ਹੁਣ ਇਸ ਵੇਲੇ ਸਸੋ ਪੰਜ ਮੱਚੀ ਹੋਈ ਹੈ ਔਰ ਅੱਜ ਇਸ ਬਾਰੇ ਹੀ ਗੱਲਬਾਤ ਕਰਾਂਗੇ, ਇਸ ਪੂਰੇ ਮਸਲੇ ਬਾਰੇ, ਇਸ ਹੁਕਮਨਾਮੇ ਬਾਰੇ, ਦੋ ਦਸੰਬਰ ਦੇ ਫੈਸਲੇ ਬਾਰੇ, ਸਰਪ੍ਰਸਤੀ ਬਾਰੇ ਗੱਲਬਾਤ ਕਰਦੇ ਹਾਂ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਹੋਣਾ ਨਾਲ। Oneindia Punjabi ਤੇ ਸਾਡੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਜੁੜ ਚੁੱਕੇ ਨੇ। ਕਰਨੈਲ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਰਨੈਲ ਸਿੰਘ ਜੀ, ਕੱਲ ਜਿਹੜਾ ਹੁਕਮਨਾਮਾ ਜਾਰੀ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜੇ ਆਪਾਂ ਉਸ ਬਾਰੇ ਗੱਲ ਕਰੀਏ, ਤੁਸੀਂ ਓਵਰਆਲ ਉਸ ਹੁਕਮਨਾਮੇ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਇਹੀ।
ਦੇਖੋ ਜੀ, ਉਹ ਹੁਕਮਨਾਮਾ ਸਵੇ ਵਿਰੋਧੀ ਏ ਔਰ ਪੰਥਕ ਮਰਯਾਦਾ ਦੇ ਬਿਲਕੁਲ ਉਲਟ ਏ, ਪਰ ਕਿਉਂਕਿ ਜਿਹੜੇ ਹਾਲਾਤਾਂ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਗਾਇਆ ਗਿਆ, ਉਹਨਾਂ ਤੋਂ ਇਹੋ ਹੀ ਆਸ ਕੀਤੀ ਜਾ ਸਕਦੀ ਸੀ। ਉਹਨਾਂ ਨੇ ਗੋਲਮੋਲ ਜੀ ਗੱਲ ਕਰਕੇ ਤੇ ਸਾਰਿਆਂ ਨੂੰ ਇੱਕ ਇੱਕ ਲਾਈਨ ਦੇ ਵਿੱਚ ਹੀ ਖੜਾ ਕਰ ਦਿੱਤਾ, ਜਦੋਂ ਕਿ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਹੈ ਉਹਦੇ ਵਿੱਚ ਸਪਸ਼ਟ ਤੌਰ ਤੇ ਸੀ ਕਿ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਉਹ ਕੌਮ ਦੀ ਜਾਂ shiromani akali dal ਦੀ ਅਗਵਾਈ ਕਰਨ ਦੇ ਕਾਬਿਲ ਨਹੀਂ ਰਹੀ। ਨਵੀਂ ਲੀਡਰਸ਼ਿਪ ਦੇ ਉਭਾਰ ਲਈ, ਨਵੀਂ ਲੀਡਰਸ਼ਿਪ ਲਈ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ। ਤਾਂ ਉਹ ਇੱਕ ਜ਼ਿੰਮੇਵਾਰੀ ਪੰਜ ਮੈਂਬਰੀ ਕਮੇਟੀ ਦੀ ਲਗਾਈ ਸੀ, ਉਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਸੋ ਗੁਨਾਹਗਾਰਾਂ ਦੇ ਨਾਲ ਉਹਨਾਂ ਨੂੰ ਵੀ ਖੜੇ ਕਰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਨ੍ਹਾਂ ਦਾ ਕੋਈ ਗੁਨਾਹ ਹੀ ਨਹੀਂ ਹੈਗਾ।
ਹੂੰ ਮੈਂ ਨਾਲ ਇਹ ਵੀ ਲਿਖ ਦਿੱਤਾ ਗਿਆ ਕਿ ਕੋਈ ਵੀ ਧੜਾ ਜਾਂ ਕਮੇਟੀ ਆਪਣੀ ਸਰਪ੍ਰਸਤੀ ਨਾ ਸਮਝੇ ਅਕਾਲ ਤਖਤ ਸਾਹਿਬ ਦੇ ਨਾਲ। ਮਤਲਬ ਇਹ ਇਹ ਤਾਂ ਇੱਕ ਵੱਖਰਾ ਹੀ ਮੁੱਦਾ ਖੜਾ ਹੋ ਗਿਆ। ਨਹੀਂ,
ਇਹ ਤਾਂ ਕੋਈ ਅਧਿਕਾਰ ਹੀ ਨਹੀਂਗਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਇਹ ਗੜਗੱਜ ਸਾਹਿਬ ਨੂੰ ਪੜ੍ਹਨਾ ਚਾਹੀਦਾ ਸੀ shiromani akali dal ਦਾ ਇਤਿਹਾਸ। ਜਦੋਂ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ shiromani akali dal ਹੋਂਦ ਵਿੱਚ ਆਇਆ ਤਾਂ ਪਹਿਲੀ ਅਰਦਾਸ ਹੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋਈ ਹੈ। ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਹੀ ਤਾਂ akali dal ਦਾ ਗਠਨ ਹੋਇਆ, ਤੇ akali dal ਨੂੰ ਅਕਾਲ ਤਖਤ ਸਾਹਿਬ ਤੋਂ ਕਿਵੇਂ ਨਿਖੇੜਿਆ ਜਾ ਸਕਦਾ? ਅਕਾਲੀ ਅਕਾਲ ਦੇ ਪੁਜਾਰੀ ਨੇ, ਕਿਸੇ ਵਿਅਕਤੀ ਦੇ ਪੁਜਾਰੀ ਤਾਂ ਹੈ ਨਹੀਂ ਇਹ। ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ।
ਵੱਡੀ ਗੱਲ ਇਹ ਵੀ ਹੈ ਕਿ ਜਿਹੜਾ ਦੋ ਦਸੰਬਰ ਵਾਲਾ ਹੁਕਮਨਾਮਾ ਸੀ ਉਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਆਧਾਰ ਤੇ ਹੀ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਉਸ ਸਮੇਂ ਦੀ ਬਣੀ ਸੀ।
ਦੇਖੋ, ਇਹਨੂੰ ਆਪ ਤਾਂ ਇਹ ਮੰਨ ਗਏ ਨੇ। ਕੱਲ ਦੇ ਜੋ ਉਹਨਾਂ ਦਾ ਸੰਦੇਸ਼ ਪੜੋ, ਉਹਦੇ ਚ ਕਹਿੰਦੇ ਜੀ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਹੁਕਮਨਾਮਾ ਜੇ ਕੋਈ ਧਿਰ ਇਨ ਬਿਨ ਲਾਗੂ ਨਹੀਂ ਕਰਨਾ ਚਾਹੁੰਦੀ ਤਾਂ ਉਹਨੂੰ ਮੁਬਾਰਕ।
ਤੇ ਉਹ ਆਪਣੀ ਸਿਆਸਤ ਆਪਣੇ ਹਿਸਾਬ ਨਾਲ ਕਰੇ। ਤੇ ਇਹ ਆਪਣੇ ਆਪ ਵਿੱਚ ਕਿੰਨੀ ਬੇਵੱਸੀ ਵਾਲੀ ਗੱਲ ਏ ਕਿ ਤੁਸੀਂ ਮੰਨ ਵੀ ਰਹੇ ਹੋ ਕਿ ਦੋ ਦਸੰਬਰ ਦੇ ਹੁਕਮਨਾਮੇ ਨੂੰ ਇੱਕ ਧਿਰ ਮੰਨ ਨਹੀਂ ਰਹੀ। ਅਜੇ ਅਸੀਂ ਤਾਂ ਅੱਗੇ ਜਾ ਕੇ ਪ੍ਰੋਸੈਸ ਦੇ ਵਿੱਚ ਆਉਣਾ ਹੈ ਨਾ, ਉਹ ਤਾਂ ਪ੍ਰੋਸੈਸ ਉਹਨਾਂ ਨੇ ਆਪਣੇ ਆਪ ਉਲੰਘਣਾ ਕਰਕੇ, ਵਾਇਲੇਸ਼ਨ ਕਰਕੇ ਹੁਕਮਨਾਮੇ ਦੀ, ਉਹਨਾਂ ਨੇ ਉਹ ਸਾਰਾ ਤਿਆਰ ਕਰ ਲਿਆ ਢਾਂਚਾ। ਤੇ ਉਹ ਉਹ ਇਹ ਤਾਂ ਉਹਨਾਂ ਨੂੰ ਸਪਸ਼ਟ ਕਹਿਣਾ ਚਾਹੀਦਾ ਸੀ ਜਿਹੜੇ ਭੰਗੌੜੇ ਹੋਏ ਨੇ ਹੁਕਮਨਾਮੇ ਤੋਂ, ਤੇ ਉਹਨਾਂ ਨੂੰ ਕਹਿਣ ਦੀ ਬਜਾਏ ਉਹਨਾਂ ਨੇ ਗੋਲਮੋਲ ਜਿਹੀ ਗੱਲ ਕਰਤੀ। ਮੈਂ ਤਾਂ ਹੀ ਕਿਹਾ ਨਾ ਕਿ ਉਹਨਾਂ ਨੇ ਇੱਕ ਬਾਲ ਸੁੱਟ ਦਿੱਤੀ, ਉਹਦੇ ਆਪਣੇ ਹਿਸਾਬ ਨਾਲ ਉਹਨੂੰ ਠੁੱਡੇ ਮਾਰੀ ਜਾਓ ਤੇ ਉਹਦੇ ਅਰਥ ਕੱਢੀ ਜਾਓ।
ਅੱਛਾ ਕਰਨੈਲ ਸਿੰਘ ਜੀ, ਬੀਬੀ ਕਿਰਨਜੋਤ ਕੌਰ ਨੇ ਇੱਕ ਪੋਸਟ ਸਾਂਝੀ ਕੀਤੀ ਔਰ ਉਹਦੇ ਵਿੱਚ ਉਹਨਾਂ ਨੇ ਅੰਤ ਵਿੱਚ ਨਾ ਇੱਕ ਖਦਸ਼ਾ ਜਤਾਇਆ ਕਿ ਐਂ ਲੱਗਦਾ ਹੈ ਇਹ ਹੁਕਮਨਾਮਾ ਕਿਤੋਂ ਲਿਖਿਆ ਲਿਖਾਇਆ ਆਇਆ। ਕੀ ਤੁਹਾਨੂੰ ਵੀ ਐਂ ਲੱਗਦਾ?
ਬਿਲਕੁਲ ਸੌ ਪਰਸੈਂਟ ਚੰਡੀਗੜ੍ਹ ਤੋਂ ਆਇਆ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਤੋਂ ਆਇਆ ਔਰ ਸੈਕਟਰ ਨੌ ਦੋ ਸੌ ਛਪੰਜਾ ਨੰਬਰ ਕੋਠੀ ਤੋਂ ਆਇਆ।
ਅੱਛਾ।
ਜਿੱਥੋਂ ਹਮੇਸ਼ਾ ਆਉਂਦੇ ਰਹੇ ਨੇ ਉੱਥੋਂ ਹੀ ਇਹ ਆਇਆ।
ਹੂੰ ਮਤਲਬ ਇਹ ਮੰਨ ਲਈਏ ਕਿ ਜੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਗਿਆ ਤੇ ਉਹਦੇ ਪਿੱਛੇ ਕਾਰਨ ਇਹੀ ਸੀ ਕਿ ਦੋ ਦਸੰਬਰ ਵਾਲਾ ਫੈਸਲਾ ਕਿਸੇ ਸਮੇਂ ਤੇ ਨਲੀਫਾਈ ਕਰਨਾ ਸੀ, ਖਤਮ ਕਰਨਾ ਸੀ।
ਉਹ ਦੇਖੋ ਕਿ ਗਿਆਨੀ ਕੁਲਦੀਪ ਸਿੰਘ ਨੂੰ ਲਿਆਉਣ ਦਾ ਔਰ ਮਕਸਦ ਕੀ ਸੀ?
ਹੂੰ
ਇੱਕ ਜਥੇਦਾਰ ਸਾਹਿਬਾਨ ਜਿਹੜੇ ਇਸ ਵੇਲੇ ਮੌਜੂਦਾ ਹੈੱਡ ਗ੍ਰੰਥੀ ਨੇ, ਤੇ ਉਹ ਅਕਾਲ ਤਖਤ ਸਾਹਿਬ ਦੀ ਸੇਵਾ ਕਿਉਂ ਨਹੀਂ ਨਿਭਾ ਸਕਦੇ ਗਿਆਨੀ ਰਘਬੀਰ ਸਿੰਘ? ਜੇ ਉਹ ਹੈੱਡ ਗ੍ਰੰਥੀ ਦੇ ਕਾਬਲ ਨੇ, ਦਰਬਾਰ ਸਾਹਿਬ ਦੇ ਸਭ ਤੋਂ ਪਵਿੱਤਰ ਸਥਾਨ ਦੀ, ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਹ ਵੱਡੀ ਪਦਵੀ, ਜੇ ਉੱਥੇ ਉਹ ਬਿਰਾਜਮਾਨ ਹੋ ਕੇ ਸੇਵਾ ਕਰ ਸਕਦੇ ਆ, ਤਾਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾਵਾਂ ਕਿਉਂ ਨਹੀਂ ਨਿਭਾ ਸਕਦੇ?
ਜੀ।
ਮਤਲਬ ਇਹ ਆ ਕਿ ਪਿਕ ਐਂਡ ਚੂਜ਼ ਕੀਤਾ ਜਾਂਦਾ, ਪਹਿਲਾਂ ਵੀ ਕੀਤਾ ਗਿਆ, ਹੁਣ ਵੀ ਕੀਤਾ ਜਾ ਰਿਹਾ।
ਹੂੰ ਤੁਸੀਂ ਹੁਣ ਕਿਵੇਂ ਦੇਖਦੇ ਹੋ ਪੰਜ ਮੈਂਬਰੀ ਕਮੇਟੀ ਦਾ ਭਵਿੱਖ? ਕਿਉਂਕਿ ਹੁਣ ਤਾਂ ਹੁਕਮਨਾਮਾ ਵੀ ਜਾਰੀ ਹੋ ਗਿਆ, ਪੰਜ ਮੈਂਬਰੀ ਕਮੇਟੀ ਹੁਣ ਤੁਹਾਡੇ ਹਿਸਾਬ ਨਾਲ ਕੀ ਕਰ ਸਕਦੀ ਹੈ ਅੱਗੇ?
ਦੇਖੋ, ਇਹ ਤਾਂ ਉਹ ਗੱਲ ਇਹ ਆ ਕਿ ਪੰਜ ਮੈਂਬਰੀ ਕਮੇਟੀ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਨੇ ਨਿੰਨਿਆਨਵੇਂ ਪਰਸੈਂਟ ਜ਼ਿੰਮੇਵਾਰੀ ਨਿਭਾਤੀ, ਇੱਕ ਪਰਸੈਂਟ ਜਿਹੜੀ ਗਿਆਰਾਂ ਅਗਸਤ ਨੂੰ ਬਾਕੀ ਰਹਿ ਗਈ ਏ ਪ੍ਰਧਾਨ ਦੀ ਚੋਣ ਦੀ, ਉਹਨਾਂ ਨੇ ਪੂਰੀ ਕਰ ਦੇਣੀ ਹੈ। ਉਹ ਆਪਣੀ ਜ਼ਿੰਮੇਵਾਰੀ ਤੋਂ ਉਹਨਾਂ ਨੇ ਜੋ ਉਹਨਾਂ ਨੂੰ ਜ਼ਿੰਮੇਵਾਰੀ ਲਗਾਈ ਗਈ ਉਹਨਾਂ ਨੇ ਬਾਖੂਬੀ ਨਿਭਾਈ ਹੈ।
ਕਰਨੈਲ ਸਿੰਘ ਜੀ, ਪੰਦਰਾਂ ਲੱਖ ਲੋਕਾਂ ਨੂੰ ਜੋੜਨ ਦਾ ਦਾਅਵਾ ਜਿਹੜਾ ਕੀਤਾ ਗਿਆ ਹੈ, ਉਹਦੇ ਵਿੱਚ ਜੇ ਪੰਦਰਾਂ ਲੱਖ ਲੋਕ ਹੁਣ ਇਹ ਨਹੀਂ ਪੁੱਛਣਗੇ ਕਿ ਪਹਿਲਾਂ ਤਾਂ ਚਲੋ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਸੀਗੀ ਤੇ ਹੁਣ ਹੈ ਨਹੀਂ ਗੀ, ਤੇ ਹੁਣ ਅਸੀਂ ਫਿਰ ਕਿਹਦੇ ਵੱਲ ਜਾਈਏ?
ਦੇਖੋ ਜੀ, ਕੋਈ ਕਿਸੇ ਕੋਲੋਂ ਸਰਪ੍ਰਸਤੀ ਖੋਹ ਸਕਦਾ ਜੀ? ਇੱਕ ਬੱਚਾ ਜਿਹੜਾ ਹੈ ਉਹਨੂੰ ਇੱਕ ਪਿਓ ਦਾ ਨਾਂ ਦਿੱਤਾ ਜਾਂਦਾ ਹੈ ਕਿ ਆਹ ਤੇਰਾ ਫਾਦਰ ਏ, ਤੇ ਉਹ ਕਿਤੇ ਪਿਓ ਦਾ ਨਾਂ ਬਦਲਿਆ ਜਾ ਸਕਦਾ? ਸ੍ਰੀ ਅਕਾਲ ਤਖਤ ਸਾਹਿਬ ਸਿੱਖ ਲਈ ਇੱਕ ਸਭ ਤੋਂ ਪਵਿੱਤਰ ਸਥਾਨ ਹੈ ਸਾਡਾ, ਔਰ ਉਹਦੇ ਅੱਗੇ ਨਤਮਸਤਕ ਆਮ ਸਿੱਖ ਵੀ ਹੁੰਦਾ ਹੈ, ਹਰ ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ ਉਹ ਨਤਮਸਤਕ ਹੁੰਦਾ। ਅਕਾਲ ਤਖਤ ਸਾਹਿਬ ਦੀ ਰੌਸ਼ਨੀ ਦੇ ਵਿੱਚ ਮੀਰੀ ਤੇ ਪੀਰੀ ਦਾ ਸਿਧਾਂਤ ਹੈ, ਉਹਦੇ ਤੇ ਪਹਿਰੇਦਾਰ ਬਣਦਾ। ਸੋ ਪਿਓ ਪੁੱਤ ਦਾ ਰਿਸ਼ਤਾ, ਮੱਛੀ ਤੇ ਪਾਣੀ ਦਾ ਜਿਵੇਂ ਰਿਸ਼ਤਾ ਹੁੰਦਾ ਨਾ, ਸਿੱਖ ਦਾ ਅਕਾਲ ਤਖਤ ਸਾਹਿਬ ਨਾਲ ਉਹੋ ਜਿਹਾ ਰਿਸ਼ਤਾ
ਜੀ। ਠੀਕ ਹੈ, ਬਹੁਤ ਸ਼ੁਕਰੀਆ ਕਰਨੈਲ ਸਿੰਘ ਜੀ।
ਧੰਨਵਾਦ ਜੀ, ਧੰਨਵਾਦ।